ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਜਪਜੀ ਸਾਹਿਬ ਦੇ ਵਿੱਚ ਇੱਕ ਹੋਰ ਤੁਕ ਆਉਂਦੀ ਆ, ਕੇਤਿਆਂ ਦੂਖ ਭੂਖ ਸਦਮਾਰ, ਏਪੇ ਦਾਤ ਤੇਰੀ ਦਾਤਾਰ। ਭਾਵ ਕਿ ਦੁੱਖ ਵੀ ਉਹਦੇ ਤੇ ਦਾਤਾਂ ਵੀ ਉਹਦੀਆਂ। ਅੱਜ ਮੈਂ ਡਾਕਟਰ ਸ਼ਾਮ ਸਿੰਘ ਕੁੰਡਲਸ ਗੱਲ ਕਰ ਰਿਹਾ ਤੁਹਾਡੇ ਨਾਲ। ਜਦੋਂ ਕੋਈ ਪੇਸ਼ੈਂਟ ਸਾਡੇ ਕੋਲ ਆਉਂਦਾ, ਮੈਂ ਤੁਹਾਡਾ ਆਪਣਾ ਡਾਕਟਰ ਕੁੰਡਲਸ, ਅੱਗੇ ਵੀ ਜਿਵੇਂ ਤੁਸੀਂ ਸਾਨੂੰ ਦੇਖਦੇ ਰਹਿੰਦੇ ਹੋ, ਤੇ ਅੱਜ ਮੈਂ ਇੱਕ ਵੀਡੀਓ ਬਣਾਈ ਹੈ ਇਸ ਵਿਸ਼ੇ ਤੇ ਕਿ ਜਦੋਂ ਕੋਈ ਪਰਿਵਾਰ ਕਿਸੇ ਐਡਿਕਸ਼ਨ 'ਚ ਹੁੰਦਾ ਹੈ, ਕੋਈ ਬੱਚਾ, ਕੋਈ ਪਰਿਵਾਰਕ ਮੈਂਬਰ, ਸਾਰੇ ਪਰਿਵਾਰ ਬੜੀ ਟੈਨਸ਼ਨ 'ਚ ਹੁੰਦਾ ਹੈ ਤੇ ਕਈ ਵਾਰੀ ਨਾ ਉਮੀਦ ਵੀ ਹੁੰਦਾ ਹੈ। ਕੱਲ੍ਹ ਵੀ ਇੱਕ ਸਾਡੇ ਕੋਲ ਇੱਕ ਪੇਸ਼ੈਂਟ ਆਏ ਸੀ, ਜਿਹੜੇ ਮੈਨੂੰ ਦੱਸ ਰਹੇ ਸੀ ਕਿ ਅੱਜ ਸਾਡੇ ਤੁਸੀਂ ਗਿਆਰ੍ਹਵੇਂ ਡਾਕਟਰ ਹੋ, ਭਾਵ ਕਿ ਅਸੀਂ ਦਸ ਜਗ੍ਹਾ ਤੋਂ ਪਹਿਲਾਂ ਵੀ ਟਰੀਟਮੈਂਟ ਕਰਵਾ ਚੁੱਕੇ ਹਾਂ, ਪਰ ਕਹਿੰਦੇ ਸਾਨੂੰ ਕੋਈ ਫਰਕ ਨਹੀਂ ਪਿਆ, ਸਾਡਾ ਮਰੀਜ਼ ਜਿਉਂ ਦਾ ਤਿਉਂ, ਸਗੋਂ ਹੋਰ ਵੀ ਨਸ਼ਾ ਵੱਧ ਕਰ ਰਿਹਾ ਔਰ ਉਹਦੀ ਹਾਲਾਤ ਜਿਹੜੀ ਹੋਰ ਖਰਾਬ ਹੁੰਦੇ ਜਾ ਰਹੇ ਆ। ਤੇ ਕੱਲ੍ਹ ਪਰ ਮੈਂ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਵੀ ਉਸ ਪੇਸ਼ੈਂਟ ਨਾਲ ਗੱਲ ਹੋਈ ਹੈ, ਉਹ ਮਰੀਜ਼ ਵੀ ਠੀਕ ਆ। ਇਸੇ ਤਰ੍ਹਾਂ ਇਹ ਪੇਸ਼ੈਂਟ ਸਾਡੇ ਕੋਲ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਫੱਤਨਵਾਲ ਤੋਂ ਸੀਗੇ। ਨਾਮ ਮੈਂ ਇੱਕ ਵੀਡੀਓ ਦੇ ਵਿੱਚ ਪਹਿਲਾਂ ਲੈ ਚੁੱਕਾ ਉਹਨਾਂ ਦਾ, ਅੱਜ ਨਹੀਂ ਲੈਣਾ, ਕਿਉਂਕਿ ਉਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਵੀ ਇਹ ਮੈਂ ਤੁਹਾਡੀ ਸੇਵਾ ਤੁਹਾਨੂੰ ਭੇਜੀ ਆ। ਪਹਿਲਾਂ ਵੀ ਕਈ ਲੋਕਾਂ ਨੇ ਸਾਨੂੰ ਇਸ ਤਰ੍ਹਾਂ ਹੀ, ਇੱਕ ਵੀਰ ਸੀਗਾ ਸਤਿੰਦਰ ਸੈਣੀ, ਉਹ ਸੀਗੇ ਆਪਣਾ ਕੁਰੂਕਸ਼ੇਤਰ ਤੋਂ, ਉਹ ਵੀ ਸਾਨੂੰ ਗਿਫਟ ਦੇ ਕੇ ਗਏ ਸੀ। ਤੇ ਇੱਕ ਪਿੱਛੇ ਜੇ ਮੋਹਾਲੀ ਤੋਂ ਸੀਗੇ, ਉਹ ਸਾਨੂੰ ਖੋਆ ਮਾਰ ਕੇ ਦੇ ਕੇ ਗਏ ਸੀ। ਅੱਜ ਸਾਨੂੰ ਇੱਕ ਹੋਰ ਵੀਰ ਨੇ ਗਿਫਟ ਭੇਜਿਆ ਤੇ ਦੇਖਦੇ ਹਾਂ ਵੀ ਭੇਜਿਆ ਕੀ ਹੈ। ਲਓ ਫਿਰ ਆਪਾਂ ਇਹਨੂੰ ਖੋਲ੍ਹਦੇ ਹਾਂ ਤੇ ਨਾਲੇ ਤੁਹਾਡੇ ਨਾਲ ਇੱਕ ਖੁਸ਼ੀ ਸਾਂਝੀ ਕਰਦੇ ਹਾਂ, ਕਿਉਂਕਿ ਮੈਂ ਜਦੋਂ ਅਕਸਰ ਹੀ ਇਹ ਗੱਲਾਂ ਹੁੰਦੀਆਂ ਵੀ ਜਦੋਂ ਕੋਈ ਮਰੀਜ਼ ਜਾਂ ਕੋਈ ਪਰਿਵਾਰ ਐਡਿਕਸ਼ਨ ਦੇ ਵਿੱਚ ਹੁੰਦਾ, ਜਦੋਂ ਆਰਾਮ ਆਉਂਦਾ ਤਾਂ ਫਿਰ ਜਿੱਥੇ ਉਹ ਸਾਡਾ ਧੰਨਵਾਦ ਵੀ ਕਰਦੇ ਆ, ਸਾਨੂੰ ਦਵਾਈ ਲੈ ਕੇ ਜਾਂਦੇ ਆ, ਸਾਡੇ ਕੋਲੋਂ ਆਰਾਮ ਆਉਂਦਾ, ਸਾਡੇ ਲਈ ਫਿਰ ਪੁੰਨ ਤੇ ਆਹ ਫਲੀਆਂ, ਨਾਲੇ ਪੁੰਨ, ਨਾਲੇ ਤਾਂ ਮਰੀਜ਼ ਠੀਕ ਹੋਇਆ, ਉਹਦਾ ਸਾਨੂੰ ਪੁੰਨ ਲੱਗਣਾ, ਪਰਿਵਾਰ ਦੀਆਂ ਅਸੀਸਾਂ, ਮਾਵਾਂ ਦੀਆਂ ਅਸੀਸਾਂ, ਉਹਨਾਂ ਭੈਣਾਂ ਦੀਆਂ ਅਸੀਸਾਂ, ਉਹਦੇ ਭਰਾਵਾਂ ਦੀਆਂ, ਪਿਓ ਬੁੱਢੇ ਪਿਓ ਦੀਆਂ ਅਸੀਸਾਂ, ਉਹਨਾਂ ਦੀਆਂ ਪਤਨੀਆਂ ਤੇ ਉਹਨਾਂ ਦੇ ਬੱਚਿਆਂ ਦੀਆਂ ਤੱਕ ਦੀਆਂ ਅਸੀਸਾਂ ਸਾਨੂੰ ਮਿਲਦੀਆਂ, ਔਰ ਉਹ ਅਸੀਸਾਂ ਦਾ ਖੱਟੇ ਅਸੀਂ ਖਾ ਰਹੇ ਹਾਂ। ਤੇ ਮੈਨੂੰ ਫਿਰ ਵੀਰ ਜੀ ਨੇ ਉਹ ਕਹਿ ਰਹੇ ਸੀ, ਕਹਿੰਦੇ ਮੈਂ ਤੁਹਾਨੂੰ ਸਾਡੇ ਮੁਕਤਸਰ ਦੇ ਜ਼ਿਲ੍ਹੇ ਦੇ ਕਹਿੰਦੇ ਵੀ ਕੁੜਤੇ ਪਜਾਮੇ ਬੜੇ ਮਸ਼ਹੂਰ ਆ ਤੇ ਮੈਂ ਤੁਹਾਨੂੰ ਉਹ ਸੂਟ ਸਿਲਾ ਕੇ ਭੇਜਣਾ। ਹਾਲਾਂਕਿ ਮੈਂ ਉਹਨਾਂ ਨੂੰ ਮਨ੍ਹਾ ਕੀਤਾ ਸੀ ਔਰ ਕਹਿੰਦੇ ਸੀ ਮੈਂ ਤੁਹਾਨੂੰ ਇੱਕ ਜੈਕਟ ਭੇਜਣੀ ਆ। ਤੇ ਹੁਣ ਆਪਾਂ ਦੇਖਦੇ ਹਾਂ, ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਰੋਪੜ ਮੁਕਤਸਰੀ ਕੁੜਤੇ ਪਜਾਮੇ ਸਿਉਂਦੇ ਆ। ਉਹ ਕਹਿੰਦੇ ਵੀ ਜਿਹੜਾ ਸਾਡੇ ਇੱਥੇ ਕੁੜਤੇ ਪਜਾਮੇ ਸਿਉਂਦੇ, ਕਹਿੰਦੇ ਉਹ ਕਿਤੇ ਨਹੀਂ ਸੀਂਦੇ, ਕਹਿੰਦੇ ਅਸਲ 'ਚ ਮੁਕਤਸਰ ਦੇ ਜਿਹੜੇ ਟੇਲਰ ਨੇ ਉਹ ਬਹੁਤ ਮਸ਼ਹੂਰ ਨੇ। ਤੇ ਆਹ ਮੈਨੂੰ ਵਾਈਟ ਰੰਗ ਦਾ, ਵਾਹ ਕਿਆ ਬਾਤ ਹੈ। ਤੇ ਇਹ ਕੁੜਤਾ ਪਜਾਮਾ ਭੇਜਿਆ ਵੀਰ ਨੇ, ਬਹੁਤ ਬਹੁਤ ਧੰਨਵਾਦ ਵੀਰੇ ਤੇਰਾ, ਜਿਉਂਦਾ ਰਹਿ ਮੁਕਤਸਰ ਸਾਹਿਬ ਵਾਲਿਆ। ਤੇ ਇੱਕ ਕਹਿੰਦੇ ਸੀ ਮੈਂ ਜੈਕਟ ਭੇਜਣੀ ਆ, ਤੇ ਲੈ ਤਾਂ ਜੈਕਟਾਂ ਦੋ ਨੇ, ਇੱਕ ਦੀ ਬਜਾਏ, ਵਾਹ ਜੀ ਵਾਹ, ਕਿੰਨਾ ਭਾਰ ਚੜ੍ਹਾਤਾ ਭਰਾ ਤੁਸੀਂ।
ਵਾਹਿਗੁਰੂ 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 ਤੁਹਾਨੂੰ ਕਿਰਪਾ ਕਰੇ ਸੱਚੇ ਪਾਤਸ਼ਾਹ, ਤੁਹਾਨੂੰ ਵੀ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਮੇਰੀ ਅਰਦਾਸ ਹੈ। ਤੇ ਲੈ ਦੋ ਜੈਕਟਾਂ ਭੇਜੀਆਂ ਨੇ ਵੀਰ ਨੇ, ਕਿਆ ਬਾਤਾਂ ਨੇ, ਕਿੰਨੇ ਸੋਹਣੇ ਕਲਰ, ਕਿੰਨੇ ਪਿਆਰੇ ਕਲਰ ਹੈ। ਗੋਲਡਨ ਕਲਰ ਦੀ ਜੈਕਟ ਮੇਰੇ ਕੋਲ ਹੈ ਵੀ ਨਹੀਂ ਸੀ, ਕਲਰ ਇਹ ਵੀ ਨਹੀਂ ਸੀ ਹੈਗਾ, ਤੇ ਹੁਣ ਪਾਵਾਂਗੇ, ਨਾਲੇ ਤੁਹਾਡੇ ਗੁਣ ਗਾਵਾਂਗੇ। ਵਾਹਿਗੁਰੂ ਤੁਹਾਨੂੰ ਭਾਗ ਲਾਵੇ। ਇਹ ਦੋਸਤੋ ਇੱਕ ਹੌਸਲਾ ਅਫਜ਼ਾਈ ਦੀ, ਮੇਰਾ ਵੀ ਹੌਸਲਾ ਵੱਧਦਾ ਇਹਦੇ ਨਾਲ, ਔਰ ਇਹ ਨਹੀਂ ਕਿ ਕਿਸੇ ਦੀ ਚੀਜ਼ ਦੇਣ ਨਾਲ ਹੀ ਹੌਸਲਾ ਵੱਧਦਾ, ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਜਦੋਂ ਕੋਈ ਮਰੀਜ਼ ਠੀਕ ਹੁੰਦਾ ਮੈਨੂੰ ਉਹੀ ਖੁਸ਼ੀ ਬਹੁਤ ਹੁੰਦੀ ਹੈ। ਅਸੀਂ ਦਵਾਈ ਦੇ ਪੈਸੇ ਲੈ ਕੇ ਤਾਂ ਤੁਹਾਨੂੰ ਮੈਡੀਸਿਨ ਦਿੰਦੇ ਹਾਂ ਤੇ ਇਹਨਾਂ ਚੀਜ਼ਾਂ ਵੱਲ ਸਾਡਾ ਕੋਈ ਧਿਆਨ ਨਹੀਂ ਹੁੰਦਾ, ਪਰ ਇਹ ਅਗਲੇ ਦੀ ਆਪਣੀ ਖੁਸ਼ੀ ਹੈ, ਉਹਦੀ ਆਪਣੀ ਮੌਜ ਹੈ। ਪਰ ਮੈਨੂੰ ਫਿਰ ਵੀ ਇਹ ਵਜ਼ਨ ਲੱਗਦਾ ਕਿ ਉਹ ਮੇਰੇ ਸਿਰ ਤੇ ਭਾਰ ਹੈ ਤੇ ਮੈਂ ਇਸ ਭਾਰ ਨੂੰ ਕਿਵੇਂ ਉਤਾਰਾਂ, ਉਹ ਮੈਂ ਉਹਦੇ ਪਰਿਵਾਰ ਨੂੰ ਜਾਂ ਕਾਉਂਸਲਿੰਗ ਕਰਕੇ ਜਾਂ ਜਿਵੇਂ ਵੀ ਹੈ ਸਹਾਰਾ ਦੇ ਕੇ, ਉਹ ਅਸੀਂ ਇਸ ਤਰ੍ਹਾਂ ਦੀ ਸੇਵਾ ਕਰਕੇ ਜ਼ਰੂਰ ਇਹ ਰਿਣ ਉਤਾਰਨ ਦਾ ਯਤਨ ਕਰਾਂਗੇ। ਮੇਰੀ ਅਰਦਾਸ ਹੈ ਵਾਹਿਗੁਰੂ ਕਿਰਪਾ ਕਰੇ। ਇਸ ਤਰ੍ਹਾਂ ਹੀ ਜੇ ਤੁਹਾਡਾ ਕੋਈ ਹੋਰ ਕੋਈ ਪੇਸ਼ੈਂਟ, ਦੇਖੋ ਇਹ ਚੀਜ਼ ਤਦ ਹੀ ਆਉਂਦੀ ਹੈ ਜੇ ਅਸੀਂ ਵਧੀਆ ਕੋਈ ਕੰਮ ਕਰਦੇ ਹਾਂ, ਹਨਾ, ਫਿਰ ਹੀ ਕੋਈ ਮਾਨ ਸਨਮਾਨ ਦਿੰਦਾ ਹੈ। ਤੇ ਮਹਾਰਾਜ ਇਹਨਾਂ ਨੂੰ ਵੀ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ। ਔਰ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ, ਵੀਡੀਓ ਤੁਸੀਂ ਸਾਰੇ ਦੇਖਦੇ ਰਹਿੰਦੇ ਹੋ ਤੇ ਕਮੈਂਟ ਵੀ ਕਰਦੇ ਹੋ, ਲਾਈਕ ਵੀ ਕਰਦੇ ਹੋ, ਸ਼ੇਅਰ ਵੀ ਕਰਦੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਸਾਡੇ ਚੈਨਲ ਦੇ ਨਾਲ ਜੁੜੇ ਰਹਿਣਾ, ਦੇਖਦੇ ਰਹਿਣਾ। ਔਰ ਜੇ ਕੋਈ ਤੁਹਾਡਾ ਆਪਣਾ ਕੋਈ ਪਰਸਨ, ਕੋਈ ਮਰੀਜ਼, ਕੋਈ ਰਿਸ਼ਤੇਦਾਰ ਕਿਸੇ ਵੀ ਤਰ੍ਹਾਂ ਦੀ ਐਡਿਕਸ਼ਨ 'ਚ ਹੈ, ਜਿੰਨਾ ਮਰਜ਼ੀ ਪੁਰਾਣਾ, ਜਿਵੇਂ ਮੈਂ ਹੁਣੇ ਗੱਲ ਕੀਤੀ ਸੀ ਕਿ ਪਟਿਆਲੇ ਤੋਂ ਪੇਸ਼ੈਂਟ ਕੱਲ੍ਹ ਆਇਆ ਸੀ ਔਰ ਉਹ ਵੀਰ ਠੀਕ ਹੈ, ਕੋਈ ਤੋੜ ਨਹੀਂ, ਕੋਈ ਕੁਛ ਨਹੀਂ ਹੈਗਾ। ਜਿਹੜਾ ਸਵੇਰੇ ਉੱਠਦੇ ਸਾਰ ਇੰਜੈਕਟ ਕਰਦਾ ਸੀ ਔਰ ਉਹਨੇ ਟੀਕੇ ਲਾ ਲਾ ਕੇ ਸਰੀਰ ਭਰਿਆ ਪਿਆ ਸੀ, ਉਹ ਵੀ ਠੀਕ ਹੈ। ਭਾਵ ਕਿ ਦਸ ਜਗ੍ਹਾ ਤੋਂ ਇਲਾਜ ਕਰਵਾ ਕੇ ਹੁਣ ਗਿਆਰ੍ਹਵੀਂ ਜਗ੍ਹਾ ਔਰ ਲਾਸਟ ਜਗ੍ਹਾ ਸੀ ਉਹਨਾਂ ਦੀ। ਤੇ ਮੈਂ ਮੈਨੂੰ ਪੂਰਨ ਭਰੋਸਾ ਹੈ ਕਿ ਮਹਾਰਾਜ ਕਿਰਪਾ ਕਰਨਗੇ, ਉਹ ਮਰੀਜ਼ ਵੀ ਠੀਕ ਹੋਊਗਾ। ਉਹਦੀ ਵੀ ਕਿਤੇ ਵੀਡੀਓ ਜ਼ਰੂਰ ਪਾਵਾਂਗੇ, ਕਿਹਨਾਂ ਕਾਰਨਾਂ ਕਰਕੇ ਉਹ ਨਸ਼ੇ 'ਚ ਗਿਆ, ਕਿਵੇਂ ਸ਼ਰਾਬ ਤੋਂ ਸਮੈਕ ਤੱਕ ਪਹੁੰਚਿਆ ਤੇ ਸਮੈਕ ਤੋਂ ਬਾਅਦ ਹੈਰੋਇਨ ਤੱਕ, ਫਿਰ ਹੈਰੋਇਨ ਤੋਂ ਸੜੇ ਤੱਕ ਕਿਵੇਂ ਪਹੁੰਚਿਆ, ਇਹ ਵੀ ਕਿਤੇ ਸਟੋਰੀ ਸਾਂਝੀ ਕਰਾਂਗੇ। ਦੇਖਦੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਰੱਬ ਰਾਖਾ, ਚੜ੍ਹਦੀ ਕਲਾ।